ਅੱਜ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਤੇ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਵੱਲੋਂ ਬਹੁਤ ਹੀ ਅਦਬ ਤੇ ਸਤਿਕਾਰ ਦੇ ਨਾਲ ਇੱਕ ਪੱਤਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦਿੱਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ ਦੇਸ਼ ਦੇ ਪਹਿਲੇ ਸਿੱਖ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੂੰ ਪੰਥ ਰਤਨ ਦੇ ਨਾਲ ਉਹਨਾਂ ਦੀ ਮੌਤ ਤੋਂ ਬਾਅਦ ਨਿਵਾਜਿਆ ਜਾਵੇ।
ਜੀ, ਕੀ ਕਾਰਨ ਰਿਹਾ?
ਕਿਉਂਕਿ ਡਾਕਟਰ ਮਨਮੋਹਨ ਸਿੰਘ ਜੋ ਸਿੱਖਾਂ ਦੇ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਬਣੇ, ਵੱਡੀ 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 ਦੇਣ ਹੈ ਤੇ ਖਾਸ ਤੌਰ ਤੇ ਸਿੱਖ ਧਰਮ ਦੇ ਵਿੱਚ ਜਦੋਂ ਉਹ ਬੋਲਦੇ ਸਨ, ਉਹਨਾਂ ਦੀ ਪਗੜੀ ਦੀ ਪਹਿਚਾਣ ਜਿਹੜੀ ਹੈ ਸਾਰੀ ਦੁਨੀਆ ਦੇ ਵਿੱਚ ਉਹ ਡਾਕਟਰ ਮਨਮੋਹਨ ਸਿੰਘ ਕਰਕੇ ਹੋਣ ਵਿੱਚ ਉਹਦਾ ਬਹੁਤ ਵੱਡਾ ਯੋਗਦਾਨ ਹੈ।
ਪਰ ਇਹ ਅਵਾਰਡ ਜਿਉਂਦੇ ਜੀ ਕਿਉਂ ਨਹੀਂ ਤੁਸੀਂ ਇਹ ਮੰਗੀ ਹੈ ਗੱਲ?
ਮੇਰਾ ਖਿਆਲ ਹੈ ਕਿ ਉਹਨਾਂ ਨੂੰ ਹੋਰ ਵੀ ਬਹੁਤ ਕੁਝ ਗੱਲਾਂ ਰਹਿ ਗਈਆਂ ਔਰ ਸਾਰਿਆਂ ਨੇ ਹੁਣ ਇਹ ਮੰਗ ਕੀਤੀ, ਖਾਸ ਤੌਰ ਤੇ ਜਦੋਂ ਕੇਂਦਰ ਦੀ ਮੋਦੀ ਸਰਕਾਰ ਨੇ ਰਾਜਘਾਟ ਦੇ ਵਿੱਚ ਉਹਨਾਂ ਦਾ ਸੰਸਕਾਰ ਨਹੀਂ ਹੋਣ ਦਿੱਤਾ ਤੇ ਸਾਰਿਆਂ ਦੇ ਹਿਰਦੇ ਜਿਹੜੇ ਨੇ ਵਲੂੰਧਰੇ ਗਏ ਨੇ। ਅਸੀਂ ਸਮਝਦੇ ਹਾਂ ਕਿ ਉਹਨਾਂ ਦਾ ਬਣਦਾ ਸਤਿਕਾਰ ਉੱਥੇ ਰਾਜਘਾਟ ਵਿੱਚ ਵੀ ਸੰਸਕਾਰ ਹੋਣਾ ਚਾਹੀਦਾ ਸੀ। ਜੇਕਰ ਦੇਸ਼ ਦੇ ਬਾਕੀ ਪ੍ਰਧਾਨ ਮੰਤਰੀਆਂ ਦਾ ਉੱਥੇ ਸੰਸਕਾਰ ਹੋ ਸਕਦਾ ਹੈ ਤੇ ਡਾਕਟਰ ਮਨਮੋਹਨ ਸਿੰਘ ਦਾ ਕਿਉਂ ਨਹੀਂ?
ਅੱਛਾ, ਕਾਂਗਰਸ ਪਾਰਟੀ ਦੇ ਉਹ ਪ੍ਰਧਾਨ ਮੰਤਰੀ ਰਹੇ, ਪਰ ਕਾਂਗਰਸ ਪਾਰਟੀ ਤੇ ਇੱਕ ਦਾਗ ਲੱਗਾ ਕਿ ਜੂਨ 84 ਦਾ ਜਿਹੜਾ ਸਾਕਾ ਸੀ ਉਸ ਪਾਰਟੀ ਨੇ ਕੀਤਾ।
ਇਸ ਪੱਤਰ ਦੇ ਵਿੱਚ ਵੀ ਰਾਜਾ ਵੜਿੰਗ ਜੀ ਨੇ ਬੜੇ ਵਿਸਥਾਰ ਦੇ ਨਾਲ ਲਿਖਿਆ ਹੈ ਕਿ ਜਦੋਂ ਦਿੱਲੀ ਦੰਗੇ ਹੋਏ ਸਨ ਤੇ ਉਸ ਵਕਤ ਬੜੇ ਫਰਾਖ ਦਿਲੀ ਦੇ ਨਾਲ ਡਾਕਟਰ ਮਨਮੋਹਨ ਸਿੰਘ ਜੀ ਨੇ ਲੋਕ ਸਭਾ ਦੇ ਅੰਦਰ ਉਹਦੀ ਬਿਨਾਂ ਸ਼ਰਤ ਮੁਆਫੀ ਵੀ ਮੰਗੀ ਸੀ।
ਪਰ ਉਹ ਹਾਲੇ ਤੱਕ ਜਿਹੜਾ ਕਾਂਗਰਸ ਪਾਰਟੀ ਦੇ ਉੱਤੇ ਸਵਾਲ ਖੜੇ ਹੁੰਦੇ ਕਿ ਉਹਨਾਂ ਨੇ ਇਹ ਕੰਮ ਕੀਤਾ ਸੀ।
ਇਹ ਰਾਜਸੀ ਪਾਰਟੀਆਂ ਜਿਹੜੀਆਂ ਨੇ ਉਹ ਰੋਟੀਆਂ ਸੇਕਦੀਆਂ ਨੇ, ਜਦ ਕਿ ਜਦੋਂ ਉਹਨਾਂ ਨੇ ਇਸ ਗੱਲ ਦੀ ਮੁਆਫੀ ਮੰਗ ਲਈ, ਉਹ ਮੈਂ ਸਮਝਦਾ ਕਿ ਜਦੋਂ ਉਹ ਚੈਪਟਰ ਕਲੋਜ਼ ਹੋ ਜਾਣਾ ਚਾਹੀਦਾ।
ਪਰ ਮਨਮੋਹਨ ਸਿੰਘ ਦਾ ਧਾਰਮਿਕ ਤੌਰ ਦੇ ਉੱਤੇ ਕੁਝ ਹੈ ਨਹੀਂ, ਕਿਉਂਕਿ ਉਹ ਇੱਕ ਪਾਰਟੀ ਵੱਲੋਂ ਇੱਕ ਚੁਣੇ ਗਏ ਸੀ ਪ੍ਰਧਾਨ ਮੰਤਰੀ।
ਕਿਉਂ ਨਹੀਂ ਧਾਰਮਿਕ ਤੌਰ ਤੇ ਹੈਗਾ? ਉਹ ਮੈਂ ਬਹੁਤ ਵਾਰ ਵੇਖਿਆ, ਮੈਂ ਕਈ ਵਾਰ ਉਹਨਾਂ ਦੇ ਨਾਲ ਵੀ ਆਇਆ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਉਹ ਨਤਮਸਤਕ ਹੋਣ ਲਈ ਆਉਂਦੇ ਸਨ। ਸ਼ਾਇਦ ਤੁਸੀਂ ਵੇਖਿਆ ਹੋਵੇਗਾ ਕਿ ਜਿਸ ਦਿਨ ਉਹਨਾਂ ਦਾ ਅੰਤਿਮ ਅਰਦਾਸ ਸੀ ਤੇ ਉਹਨਾਂ ਦੀ ਧਰਮ ਪਤਨੀ ਨੇ ਆਪ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੀਰਤਨ ਕੀਤਾ ਸੀ। ਗੁਰੂ ਦੇ ਉਹ ਸਿੱਖ ਸਨ, ਉਹ ਸਮਰਪਿਤ ਸਨ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਉਸ ਤੋਂ ਬਾਅਦ ਹੋਰ ਗੁਰਸਿੱਖੀ ਕੀ ਹੋ ਸਕਦੀ ਹੈ?
ਕੀ ਸਮਝਦੇ ਹੋ ਕਿ ਅਕਾਲ ਤਖਤ ਸਾਹਿਬ ਤੋਂ ਇਹ ਸਨਮਾਨ ਮਿਲ ਪਾਏਗਾ, ਕਿਉਂਕਿ ਇਹ ਮੰਗ ਪਹਿਲਾਂ ਵੀ ਉੱਠ ਚੁੱਕੀ ਹੈ?
ਮੇਰਾ ਖਿਆਲ ਹੈ ਕਿ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਦੇ ਔਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਦੇ ਵੀ ਜਿਹੜੇ ਸੁਨੇਹੇ ਚੰਗੇ ਆ ਰਹੇ ਨੇ, ਔਰ ਮੈਂ ਸਮਝਦਾ ਕਿ ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇੱਕ ਸਿੱਖਾਂ ਦਾ ਹੋਣ ਦੇ ਨਾਤੇ, ਕਿਉਂਕਿ ਸਿੱਖਾਂ ਦੇ ਪਹਿਲੇ ਪ੍ਰਧਾਨ ਮੰਤਰੀ ਸਨ ਔਰ ਇਹ ਬੜੀ ਜਾਇਜ਼ ਮੰਗ ਹੈ, ਇਹਦੇ ਤੇ ਸਤਿਕਾਰਯੋਗ ਜਥੇਦਾਰ ਸਾਹਿਬ ਜ਼ਰੂਰ ਸੰਜੀਦਗੀ ਦੇ ਨਾਲ ਵਿਚਾਰ ਕਰਨਗੇ।
ਨਿਰੰਕਾਰੀ ਸਮਾਜ ਵੱਲੋਂ ਵੀ ਇਹ ਮੰਗ ਕੀਤੀ ਗਈ ਸੀ ਜਦੋਂ ਜਿਉਂਦੇ ਸਨ ਪ੍ਰਧਾਨ ਮੰਤਰੀ ਮਨਮੋਹਨ।
ਇਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ, ਕਿਉਂਕਿ ਅਸੀਂ ਸਮਰਪਿਤ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ।
ਕਿੰਨਾ ਕੁ ਜ਼ਰੂਰੀ ਹੈ ਮਨਮੋਹਨ ਸਿੰਘ ਨੂੰ ਸਨਮਾਨ ਦੇਣਾ?
ਜਿੰਨਾ ਵੱਧ ਤੋਂ ਵੱਧ ਆਪਾਂ ਦੇ ਸਕੀਏ, ਉਹ ਸਾਨੂੰ ਉਸ ਵਿਛੜੀ ਆਤਮਾ ਨੂੰ ਔਰ ਸਵਰਗਵਾਸੀ ਡਾਕਟਰ ਮਨਮੋਹਨ ਸਿੰਘ ਜੀ ਨੂੰ ਇਹ ਜਿਹੜੀ ਹੈ, ਇਹ ਯਾਦ ਜਿਹੜੀ ਹੈ ਉਹਨਾਂ ਨੂੰ ਦੇਣੀ ਚਾਹੀਦੀ ਹੈ।
ਪਰ ਇਹ ਪਰਿਵਾਰਕ ਮੈਂਬਰਾਂ ਵੱਲੋਂ ਵੀ ਦਿੱਤੀ ਜਾ ਸਕਦੀ, ਉਹਨਾਂ ਧਰਮ ਪਤਨੀ ਨੇ ਵੀ ਕੋਈ ਮਨਸ਼ਾ ਜਤਾਈ ਹੈ ਕਿ ਉਹਨਾਂ ਨੂੰ ਇਹ ਖਿਤਾਬ ਦਿੱਤਾ ਜਾਵੇ?
ਕਿਉਂ ਨਹੀਂ ਚਾਹੇਗਾ ਕੋਈ? ਉਹਨਾਂ ਦੇ ਬੱਚੇ, ਉਹਨਾਂ ਦੀ ਪਤਨੀ ਚਾਹੇਗੀ।
ਕਿ ਸਾਡੇ ਉਹ ਬੇਟੀਆਂ ਚਾਹਣਗੀਆਂ ਕਿ ਸਾਡੇ ਬਾਪ ਨੂੰ, ਪਤਨੀ ਚਾਹੇਗੀ ਮੇਰੇ ਪਤੀ ਨੂੰ ਕਿਉਂ ਨਾ ਸਨਮਾਨ ਦਿੱਤਾ ਜਾਏ।
ਪੰਥ ਰਤਨ ਬਹੁਤ ਵੱਡੀ ਉਪਾਧੀ ਹੁੰਦੀ ਹੈ।
ਬਿਲਕੁਲ, ਇਸੇ ਕਰਕੇ ਤੇ ਅਸੀਂ ਕਹਿੰਦੇ ਹਾਂ ਵੀ ਜੇ ਵੱਡੀ ਉਪਾਧੀ ਹੈ ਤੇ ਇਹੋ ਜਿਹੇ ਜਿਹੜੇ ਵੱਡੇ ਵੱਡੇ ਅਹੁਦਿਆਂ ਤੇ ਰਹਿ ਕੇ ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ ਨੇ, ਉਹਨਾਂ ਨੂੰ ਇਹ ਜਿਹੜੇ ਪੰਥ ਰਤਨ ਨੇ ਦੇਣੇ ਚਾਹੀਦੇ ਨੇ।
ਪਰ ਦੂਜੇ ਪਾਸੇ ਉਹਨਾਂ ਨੂੰ ਰਾਜਘਾਟ ਤੇ ਜਗ੍ਹਾ ਵੀ ਨਹੀਂ ਦਿੱਤੀ ਗਈ।
ਇਸੇ ਕਰਕੇ ਅਸੀਂ ਕਿਹਾ ਸੀ,
ਸਨਮਾਨ ਦੀ ਗੱਲ ਕਰ ਰਹੇ, ਇੱਕ ਪਾਸੇ ਇਹ ਗੱਲ ਹੈ।
ਇਸੇ ਕਰਕੇ ਕਹਿ ਰਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਰਾਜਘਾਟ ਵਿੱਚ ਜਗ੍ਹਾ ਨਾ ਦੇ ਕੇ ਇਹਦੇ ਨਾਲ ਵੀ ਘੱਟ ਗਿਣਤੀ ਅਸੀਂ ਮਿਨੋਰਟੀ 'ਚ ਹਾਂ, ਸਾਡੇ ਜਿਹੜੇ ਮਨਾਂ ਨੂੰ ਠੇਸ ਪਹੁੰਚੀ ਹੈ।
ਸਿੱਖਾਂ ਦਾ ਅਕਸ ਉੱਚਾ ਹੋਏਗਾ ਜੀ ਇਹਦੇ ਨਾਲ, ਅਗਰ ਇਦਾਂ ਦੀ ਕੋਈ ਗੱਲ ਹੁੰਦੀ ਹੈ?
ਮੈਂ ਸਮਝਦਾ ਕਿ ਜੇ ਇਹਨਾਂ ਨੂੰ ਇਹ ਜ਼ਰੂਰ ਜਿਹੜਾ ਸੰਜੀਦਗੀ ਨਾਲ ਵਿਚਾਰ ਕਰਨਾ ਚਾਹੀਦਾ, ਜੇ ਇਹ ਇਹਨਾਂ ਦਾ ਪੰਥ ਰਤਨ ਨਾਲ ਸਨਮਾਨ ਕੀਤਾ ਜਾਂਦਾ ਹੈ ਤਾਂ ਸਿੱਖਾਂ ਲਈ ਬੜੇ ਮਾਣ ਦੀ ਗੱਲ ਹੋਏਗੀ।
ਤੇ ਉਹਦੇ ਵਿੱਚ ਜਥੇਦਾਰ ਸਾਹਿਬ ਨੂੰ ਅੱਜ ਮੁਲਾਕਾਤ ਹੋਈ ਤੁਹਾਡੀ?
ਨਹੀਂ, ਮੁਲਾਕਾਤ ਨਹੀਂ ਹੋਈ। ਉਹ ਅੱਜ ਆਪ ਸੀਗੇ ਨਹੀਂ ਇੱਥੇ। ਉਹਨਾਂ ਦੇ ਜਿਹੜੇ ਦਫ਼ਤਰੀ ਸਟਾਫ ਸੀ, ਉਹਨਾਂ ਵੱਲੋਂ ਇਹ ਮੰਗ ਪੱਤਰ ਲੈ ਲਿਆ ਗਿਆ। ਉਹਨਾਂ ਕਿਹਾ ਕਿ ਅਸੀਂ ਜਥੇਦਾਰ ਸਾਹਿਬ ਨੂੰ ਇਹ ਪੁੱਜਦਾ ਕਰ ਦਿਆਂਗੇ।
ਇਹ ਪਾਰਟੀ ਦਾ ਫੈਸਲਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਪਰਸਨਲੀ ਫੈਸਲਾ?
ਕਿਉਂਕਿ ਉਹ ਪਾਰਟੀ ਦੇ ਪ੍ਰਧਾਨ ਨੇ। ਜਦੋਂ ਪਾਰਟੀ ਦਾ ਪ੍ਰਧਾਨ ਹੋਵੇ ਤੇ ਖਾਸ ਤੌਰ ਤੇ ਨਾਲ ਮੈਂਬਰ ਲੋਕ ਸਭਾ ਵੀ ਹੋਣ, ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹ ਫੈਸਲਾ ਕਿਹਨਾਂ ਦਾ ਹੋਏਗਾ।
ਹੋਰ ਵੀ ਰਾਜਸੀ ਪਾਰਟੀਆਂ ਨੂੰ ਕਹਿੰਦੇ ਹੋ ਕਿ ਸਮਰਥਨ ਦੇਣ ਇਸ ਚੀਜ਼ ਬਾਰੇ?
ਬਿਲਕੁਲ, ਦਿਲ ਖੋਲ੍ਹ ਕੇ, ਕਿਉਂਕਿ ਅਸੀਂ ਸਭ ਤੋਂ ਪਹਿਲਾਂ ਗੁਰੂ ਦੇ ਸਿੱਖ ਹਾਂ ਤੇ ਰਾਜਨੀਤਿਕ ਬਾਅਦ 'ਚ। ਅਸੀਂ ਸਮਰਪਿਤ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ, ਔਰ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋ ਕੇ ਇਹਦੀ ਜਿਹੜੀ ਆ ਮੰਗ ਕਰਨੀ ਚਾਹੀਦੀ ਹੈ।
ਇਹ 84 ਵਾਲਾ ਇਸ਼ੂ ਭੁੱਲਣਾ ਚਾਹੀਦਾ ਇਸ ਮਾਮਲੇ 'ਚ?
ਬਿਲਕੁਲ, ਕਿਉਂਕਿ ਉਹਨਾਂ ਨੇ ਇਸ ਗੱਲ ਦੀ, ਮੈਂ ਬਾਰ-ਬਾਰ ਕਹਿ ਰਿਹਾ ਕਿ ਸੰਸਦ ਦੇ ਵਿੱਚ ਮਾਫੀ ਮੰਗ ਚੁੱਕੇ ਨੇ।
ਸ਼ੁਕਰੀਆ।